ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪ੍ਰੀਤ ਬਲੌਗ ਦੇ ਵਿੱਚ। ਲਓ ਜੀ, ਅੱਜ ਕਰ ਰਹੇ ਹਾਂ clutch ਦਾ ਕੰਮ ਸਟਾਰਟ। Clutch plate ਪਾ ਰਹੇ ਹਾਂ ਜੀ ਅੱਜ। ਲੈ ਵੀ ਅੱਜ ਜੈਨ ਬਣਾ ਰਹੇ ਹਾਂ ਹਾਂਡੀ ਦਾ।
ਆਰਾਮ ਨਾਲ, ਆਰਾਮ ਨਾਲ, ਚੋਟ ਮਾਰਨੀ ਭੈਣ ਚੋਦ, ਨਹੀਂ ਪਟਦਾ ਇੱਥੇ ਮਾਰ ਚੋਟਾਂ ਚਾਰ ਕੁ।
ਕੋਈ ਨਾ, ਕੋਈ ਨਾ। Clutch ਹਾਂਡੀ ਦਾ ਬਾਈ ਜੈਨ ਬਣਾ ਰਹੇ ਹਾਂ ਅੱਜ।
ਆ ਕੇ ਲਾ ਲੈ ਚੰਗੀ ਤਰ੍ਹਾਂ। ਬਣ ਗਈ ਗੱਲ?
ਹਾਂ ਹਾਂ।
ਬਾਤ ਜਾ ਮਾਰ ਸਹੀ ਮਾਰ।
ਚਪਕਾ ਤਾ।
ਨਹੀਂ ਹਾਂ, ਚਾਰ ਜਣੇ ਪਏ ਤੈਨੂੰ ਪਾਣੀ ਚੱਕਰੀ।
ਅੱਗੇ ਬੜੀ ਔਖਾ।
ਅੱਗੇ ਫਿਰ ਲਵੇ ਹਨਾ ਰਾਜੂ? ਤਾਂ ਲੱਗ ਗਿਆ, ਐਨ ਹੋ ਗਿਆ ਜੀ ਇਹ ਤਾਂ ਕੰਮ ਓਕੇ ਆਪਣਾ।
ਹਾਂ ਹਾਂ,
ਹੁਣ ਆਪਾਂ ਪਾਉਣੇ ਆ clutch, ਫਿਰ clutch ਦੇ ਸਪਰਿੰਗ ਸਪਰੁੰਗ ਪਾਉਣੇ ਅੱਜ ਨਵੇਂ। ਆ ਕੀ ਕਰੀ ਜਾਂਦਾ? ਇਹ ਕਹਿੰਦਾ ਵੀ ਮੈਂ ਕਰੂੰਗਾ ਅੱਜ ਚੱਕ ਕੇ, ਸ਼ਰਤ ਲੱਗੀ ਵੀ ਆ, ਕਹਿੰਦਾ clutch ਅੱਜ ਚੱਕ ਕੇ ਮੈਂ ਪਾਉਣੀ ਆ।
ਫੇਰ ਜਾਨ ਸਾਲੀ ਕੀ ਸ਼ਬਦ।
ਲੋ ਬਈ, ਇਹਦੇ ਵਿੱਚ ਆਪਾਂ ਬਾਹਾਂ ਬੈਰਿੰਗ ਵੀ ਚੈੱਕ ਕਰ ਲੈਂਦੇ ਆ ਖੋਲ ਕੇ, ਕਿ ਨਹੀਂ ਫੋਰਮੈਨ?
ਮੋਮਬੱਤੀ ਛਾਪੜ ਦੇ।
ਮੋਮਬੱਤੀ ਛਾਪੜ ਦੇ ਬੈਰਿੰਗ ਬੂਰਿੰਗ ਦੇਖ ਲਓ ਕਿਵੇਂ ਨੇ।
ਬੈਰਿੰਗ ਚੈੱਕ ਕਰ ਰਹੇ ਆ, ਕੰਮ ਕਰਨਾ 0 0।
ਹਾਂ, ਪਤਾ ਲੱਗੇ ਬਾਕੀ ਫੋਰਮੈਨ ਨੂੰ ਸਾਡੇ ਨੂੰ ਬਾਅਦ ਚ ਹੱਥ ਨਾ ਲਾਉਣੇ ਪੈਣ। ਕਹਿੰਦੀ ਫੋਰਮੈਨ ਜੀ, ਤਸੱਲੀਆਂ ਕਰ ਦੋ ਪੂਰੀਆਂ ਨਾ। ਲੋ ਜੀ, ਇੱਕ ਸਾਡਾ Machine ਵਾਲਾ ਸੱਜਣ ਹੋਰ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਕਰੋ ਚੈੱਕ ਕਾ ਬੈਠਾ ਆਪਣਾ ਰਾਜੂ ਬਾਈ।
ਹਾਂਜੀ।
ਬਾਗੇ ਜੀ ਉਹ ਫਿਰ ਲੈਣ ਸਮਾਨ।
ਹਾਂ ਜੀ ਹਾਂ,
ਠੀਕ ਆ ਜੀ, ਠੀਕ ਹੈ। ਫਿਰ ਟਾਇਰ ਵੀਰੇ, ਟਾਇਰ ਤਾਂ ਲਾਉਣਾ ਪੈਣਾ ਹੈ ਨਾ ਜੀ। ਆ ਬਾਕੀ ਹੁਣ ਸਮਾਨ ਤਾਂ ਸਵੇਰੇ ਆਊਗਾ।
ਕੰਮ ਆਪਣਾ ਕੰਪਲੀਟ ਹੈ ਸਮਝ।
ਆਓ ਚੱਲ ਸਵੇਰੇ ਹੋ ਜਾਊਗਾ ਜਿਹੜਾ ਰਹਿ ਗਿਆ, ਕਿ ਨਹੀਂ?
ਹਾਂ
ਪਰ ਤੇ ਆਇਆ ਫਿਰ ਵੀ ਟਾਇਰ ਲਾ ਦਈਏ ਫਿਰ ਤਾਂ ਕਿ ਆਪਣਾ ਵੀ ਮੌਸਮ ਤੇ ਵੀ ਖਰਾਬ ਆ, ਕਈ ਵਾਰ ਜੱਕ ਜੁੱਕ ਹੋ ਜਾਂਦਾ।
ਹਾਂ, ਟਾਇਰ ਲਾ ਦਾਂਗੇ।
ਖੂਆ ਚੱਕ ਬੁੱਗੇ, ਅੰਦਰ ਰੱਖ ਗਰੰਡਰ, ਗਰੰਡਰ ਅੰਦਰ ਰੱਖ ਦੇ ਚੱਕ ਕੇ ਬਾਰਿਸ਼ ਤੋਂ। ਲਓ ਵੀ ਮਿੱਤਰਾ, ਆ ਆਪਣੀ ਚਰੀ ਨੂੰ ਬਾਈ ਤਿੰਨ ਵਾਰੀ ਸਪਰੇਅ ਕਰ ਲਈ, ਪਤਾ ਨਹੀਂ ਕਿਹੀ ਜੀ ਸੁੰਡੀ ਬੇਸ਼ਰਮ ਇਹਨੂੰ ਲੱਗੀ ਵੀ ਆ, ਇਹਨੂੰ ਨੀ ਉੱਪਰ ਹੋਣ ਦਿੰਦੀ ਹੈਗੀ। ਜੇ ਬਾਈ ਕਿਸੇ ਕੋਲ ਇਲਾਜ ਆ ਕੋਈ ਵਧੀਆ ਸਪਰੇਅ ਆ ਤਾਂ ਦੱਸੋ ਜ਼ਰੂਰ।
ਆ ਗਿਆ। ਦੋ ਬੰਦਿਆਂ ਦੇ ਵੱਸ ਦਾ ਕੰਮ ਨਹੀਂ ਹੈ, ਪਰ ਫਿਰ ਵੀ ਹਮੇ ਹਿੰਮਤ ਨਹੀਂ ਹਾਰਦੇ। ਰੋਕ ਕੇ ਰੱਖ ਦੋਗੇ। ਮਾਰਾ ਬੰਦਾ ਕੱਲਾ ਹੀ ਪਾ ਦੇ।
ਕੱਲਾ ਹੀ ਠੋਕ ਦਿੰਦਾ ਕਿ ਟਾਇਰ ਇੱਕ ਨਾ ਲਾ ਦਿੰਦਾ ਇਹ।
ਹਾਂ, ਬਸ ਬਸ, ਛੱਡ ਦੇ।
ਆ ਤਾਂ ਫਿਰ ਇੱਕ ਨਾ ਲਾ ਦਿੰਦਾ ਸਾਡਾ ਬੰਦਾ ਟਾਇਰ।